ਸੀਐਮ ਸਾਹਿਬ ਪੰਜਾਬ ਔਰ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜੋ ਇਹ ਮੁਹਿੰਮ ਚਲਾਈ ਗਈ ਹੈ, ਉਸ ਮੁਹਿੰਮ ਦੇ ਤਹਿਤ ਐਸਐਸਪੀ ਸਾਹਿਬ ਫਰੀਦਕੋਟ ਜੀ ਵੱਲੋਂ ਜੋ ਸਖਤ ਆਰਡਰ ਦਿੱਤੇ ਗਏ ਆ, ਜਿਹੜੀ ਆ ਵੱਧ ਤੋਂ ਵੱਧ ਜਿਹੜੇ ਇਸ ਕਿਸਮ ਦੇ ਵਿਅਕਤੀ ਹੈਗੇ ਆ ਜੋ ਨਸ਼ਿਆਂ ਦਾ ਕੰਮ ਕਰਦੇ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਅਨਪਲੱਗ ਕਰੋ ਤੇ ਇਹੋ ਜਿਹੇ ਬੰਦਿਆਂ ਤੇ ਕਾਰਵਾਈ ਕਰੋ। ਉਸ ਮੁਹਿੰਮ ਦੇ ਤਹਿਤ ਜਿਹੜੀਆਂ 15,000 ਨਸ਼ੀਲੀਆਂ ਗੋਲੀਆਂ ਟਰਾਮਾਡੋਲ ਜਿਹੜੀਆਂ ਬਰਾਮਦ ਹੋਈਆਂ, ਇਹ ਜਿਸ ਵਿਅਕਤੀ ਤੋਂ ਬਰਾਮਦ ਹੋਈਆਂ, ਇਹਦਾ ਨਾਮ ਹੈਗਾ ਤਰਨਜੀਤ ਸਿੰਘ ਉਰਫ ਤਰਨ, ਜਿਹੜਾ ਇਹ ਵਸਨੀਕ ਹੈਗਾ ਜੀ ਧੂੜਕੋਟ ਆਪਣਾ ਮੰਡਵਾਲਾ ਰੋਡ, ਧੂੜਕੋਟ ਪਿੰਡ ਹੈ ਜੀ ਇਹਦਾ, ਤੇ ਇਹਦੀ ਉਮਰ ਕਰੀਬ 25 ਸਾਲ ਹੈਗੀ ਹੈ। ਇਹਨੇ ਆਪਣੀ ਸਕੂਟਰੀ ਤੇ ਅਗਲੇ ਪਾਸੇ ਗੱਟੇ 'ਚ ਰੱਖੀ ਹੋਈ, ਗੱਟਾ ਭਰਿਆ ਹੋਇਆ ਸੀ ਫੁੱਲ। ਤਾਂ ਇਹਦੇ ਨੂੰ ਜਿਹੜਾ ਇਹਦੇ ਤੇ ਐਨਡੀਪੀਐਸ ਐਕਟ ਦੇ ਤਹਿਤ ਕੇਸ ਰਜਿਸਟਰ ਕੀਤਾ ਗਿਆ। ਇਹਦੇ ਵਿੱਚ ਜਿਹੜਾ ਸਪੈਸ਼ਲ ਯੋਗਦਾਨ ਹੈਗਾ ਜੀ, ਉਹ ਸੀਆਈਏ ਦੀ ਟੀਮ ਦਾ ਹੈਗਾ ਜੀ। ਇਹ ਜਿਹੜੇ ਦਿਨ ਰਾਤ ਮਿਹਨਤ ਕਰਦੇ ਆ ਔਰ ਇਹਨਾਂ ਨੇ ਮੈਨੂੰ ਮੌਕੇ ਤੇ ਬੁਲਾਇਆ। ਫਿਰ ਜਦੋਂ ਅਸੀਂ ਸਰਚ ਕੀਤੀ ਤੇ ਦੌਰਾਨੇ ਸਰਚ ਜਿਹੜੀ ਹੈ ਸਾਨੂੰ ਇਹ ਬਰਾਮਦਗੀ ਹੋਈ ਆ।
ਸਰ, ਪਤਾ ਲੱਗਾ ਕਿ ਇਹ ਵਿਅਕਤੀ ਕਿੱਥੋਂ ਨਸ਼ਾ ਲਿਆਂਦਾ ਸੀ ਔਰ ਅੱਗੇ ਕਿਸ ਨੂੰ ਸਪਲਾਈ ਕਰਦਾ?
ਹਾਂਜੀ, ਉਹ ਐਕਚੁਅਲੀ ਅਸੀਂ ਰਿਮਾਂਡ ਲੈ ਰਹੇ ਹਾਂ। ਥੋੜ੍ਹਾ ਰਿਮਾਂਡ ਦੇ ਵਿੱਚ ਜ਼ਿਆਦਾ ਚੀਜ਼ਾਂ ਕਲੀਅਰ ਹੁੰਦੀਆਂ। ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਸ਼ਾਰਟ ਚੀਜ਼ਾਂ ਤਾਂ ਨੋਟਿਸ 'ਚ ਆ ਜਾਂਦੀਆਂ, ਪਰ ਇਹਦੇ ਲਈ ਰਿਮਾਂਡ ਦੀ ਸਖਤ ਜ਼ਰੂਰਤ ਹੈ। ਉਹਦੇ 'ਚ ਜਿਹੜੀਆਂ ਉਹ ਜਗ੍ਹਾਵਾਂ ਤੇ ਮੌਕੇ ਤੇ ਅਸੀਂ ਇਹਨੂੰ ਨਾਲ ਲੈ ਕੇ ਜਾਵਾਂਗੇ ਜੀ, ਤੇ ਔਰ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ ਬੜੀ ਸੀਐਮ ਸਾਹਿਬ ਪੰਜਾਬ ਔਰ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜੋ ਇਹ ਮੁਹਿੰਮ ਚਲਾਈ ਗਈ ਹੈ, ਉਸ ਮੁਹਿੰਮ ਦੇ ਤਹਿਤ ਐਸਐਸਪੀ ਸਾਹਿਬ ਫਰੀਦਕੋਟ ਜੀ ਵੱਲੋਂ ਜੋ ਸਖਤ ਆਰਡਰ ਦਿੱਤੇ ਗਏ ਆ, ਜਿਹੜੀ ਆ ਵੱਧ ਤੋਂ ਵੱਧ ਜਿਹੜੇ ਇਸ ਕਿਸਮ ਦੇ ਵਿਅਕਤੀ ਹੈਗੇ ਆ ਜੋ ਨਸ਼ਿਆਂ ਦਾ ਕੰਮ ਕਰਦੇ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਅਨਪਲੱਗ ਕਰੋ ਤੇ ਇਹੋ ਜਿਹੇ ਬੰਦਿਆਂ ਤੇ ਕਾਰਵਾਈ ਕਰੋ। ਉਸ ਮੁਹਿੰਮ ਦੇ ਤਹਿਤ ਜਿਹੜੀਆਂ 15,000 ਨਸ਼ੀਲੀਆਂ ਗੋਲੀਆਂ ਟਰਾਮਾਡੋਲ ਜਿਹੜੀਆਂ ਬਰਾਮਦ ਹੋਈਆਂ, ਇਹ ਜਿਸ ਵਿਅਕਤੀ ਤੋਂ ਬਰਾਮਦ ਹੋਈਆਂ, ਇਹਦਾ ਨਾਮ ਹੈਗਾ ਤਰਨਜੀਤ ਸਿੰਘ ਉਰਫ ਤਰਨ, ਜਿਹੜਾ ਇਹ ਵਸਨੀਕ ਹੈਗਾ ਜੀ ਧੂੜਕੋਟ ਆਪਣਾ ਮੰਡਵਾਲਾ ਰੋਡ, ਧੂੜਕੋਟ ਪਿੰਡ ਹੈ ਜੀ ਇਹਦਾ, ਤੇ ਇਹਦੀ ਉਮਰ ਕਰੀਬ 25 ਸਾਲ ਹੈਗੀ ਹੈ। ਇਹਨੇ ਆਪਣੀ ਸਕੂਟਰੀ ਤੇ ਅਗਲੇ ਪਾਸੇ ਗੱਟੇ 'ਚ ਰੱਖੀ ਹੋਈ, ਗੱਟਾ ਭਰਿਆ ਹੋਇਆ ਸੀ ਫੁੱਲ। ਤਾਂ ਇਹਦੇ ਨੂੰ ਜਿਹੜਾ ਇਹਦੇ ਤੇ ਐਨਡੀਪੀਐਸ ਐਕਟ ਦੇ ਤਹਿਤ ਕੇਸ ਰਜਿਸਟਰ ਕੀਤਾ ਗਿਆ। ਇਹਦੇ ਵਿੱਚ ਜਿਹੜਾ ਸਪੈਸ਼ਲ ਯੋਗਦਾਨ ਹੈਗਾ ਜੀ, ਉਹ ਸੀਆਈਏ ਦੀ ਟੀਮ ਦਾ ਹੈਗਾ ਜੀ। ਇਹ ਜਿਹੜੇ ਦਿਨ ਰਾਤ ਮਿਹਨਤ ਕਰਦੇ ਆ ਔਰ ਇਹਨਾਂ ਨੇ ਮੈਨੂੰ ਮੌਕੇ ਤੇ ਬੁਲਾਇਆ। ਫਿਰ ਜਦੋਂ ਅਸੀਂ ਸਰਚ ਕੀਤੀ ਤੇ ਦੌਰਾਨੇ ਸਰਚ ਜਿਹੜੀ ਹੈ ਸਾਨੂੰ ਇਹ ਬਰਾਮਦਗੀ ਹੋਈ ਆ।
ਸਰ, ਪਤਾ ਲੱਗਾ ਕਿ ਇਹ ਵਿਅਕਤੀ ਕਿੱਥੋਂ ਨਸ਼ਾ ਲਿਆਂਦਾ ਸੀ ਔਰ ਅੱਗੇ ਕਿਸ ਨੂੰ ਸਪਲਾਈ ਕਰਦਾ?
ਹਾਂਜੀ, ਉਹ ਐਕਚੁਅਲੀ ਅਸੀਂ ਰਿਮਾਂਡ ਲੈ ਰਹੇ ਹਾਂ। ਥੋੜ੍ਹਾ ਰਿਮਾਂਡ ਦੇ ਵਿੱਚ ਜ਼ਿਆਦਾ ਚੀਜ਼ਾਂ ਕਲੀਅਰ ਹੁੰਦੀਆਂ। ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਸ਼ਾਰਟ ਚੀਜ਼ਾਂ ਤਾਂ ਨੋਟਿਸ 'ਚ ਆ ਜਾਂਦੀਆਂ, ਪਰ ਇਹਦੇ ਲਈ ਰਿਮਾਂਡ ਦੀ ਸਖਤ ਜ਼ਰੂਰਤ ਹੈ। ਉਹਦੇ 'ਚ ਜਿਹੜੀਆਂ ਉਹ ਜਗ੍ਹਾਵਾਂ ਤੇ ਮੌਕੇ ਤੇ ਅਸੀਂ ਇਹਨੂੰ ਨਾਲ ਲੈ ਕੇ ਜਾਵਾਂਗੇ ਜੀ, ਤੇ ਔਰ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ ਬੜੀ।